ਹੈਲੋ ਯੂਟਿਊਬ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਆਪਣਾ ਵਲੌਗ ਬਣਾ ਰਹੇ ਹਾਂ ਸ਼ਲਗਮ। ਇਹ ਅਸੀਂ ਸ਼ਲਗਮ ਬਣਾਵਾਂਗੇ, ਕੋਟੇ ਵਾਲੇ ਸ਼ਲਗਮ, ਬਹੁਤ ਹੀ ਵਧੀਆ ਤਰੀਕੇ ਤੇ ਬਹੁਤ ਹੀ ਘੱਟ ਟਾਈਮ 'ਚ ਤੇ ਬਹੁਤ ਹੀ ਸਵਾਦ। ਆਓ ਅਸੀਂ ਹੁਣ ਬਣਾਉਣਾ ਸ਼ੁਰੂ ਕਰਦੇ ਹਾਂ ਆਪਣੇ ਸ਼ਲਗਮ। ਸਭ ਤੋਂ ਪਹਿਲਾਂ ਅਸੀਂ ਧੋ ਕੇ, ਕੱਟ ਕੇ ਬਹੁਤ ਵਧੀਆ ਤਰੀਕੇ ਵੇਖੋ ਰੱਖ ਲਿੱਤੇ ਨੇ ਤੇ ਅਸੀਂ ਤੜਕਾ ਲਗਾਵਾਂਗੇ। ਸਭ ਤੋਂ ਪਹਿਲਾਂ ਪਿਆਜ਼, ਅਦਰਕ, ਹਰੀਆਂ ਮਿਰਚਾਂ, ਟਮਾਟਰ ਤੇ ਧਨੀਆ। ਸਭ ਤੋਂ ਪਹਿਲਾਂ ਅਸੀਂ ਸਿੰਪਲ ਸ਼ਲਗਮ ਧਰਾਂਗੇ। ਸ਼ਲਗਮ ਧਰਨ ਤੋਂ ਬਾਅਦ ਫੇਰ ਅਸੀਂ ਇਹਨਾਂ ਨੂੰ ਤੜਕਾ ਲਗਾਵਾਂਗੇ। ਕਿਸ ਤਰ੍ਹਾਂ ਤੜਕਾ ਲਗਾਣਾ ਹੈ, ਅਸੀਂ ਤੁਹਾਨੂੰ ਸਾਰਾ ਕੁਝ ਵਿਖਾਵਾਂਗੇ ਵੀ ਕਿਸ ਤਰੀਕੇ ਅਸੀਂ ਇਹਨੂੰ ਤੜਕਾ ਲਗਾਨੇ ਆਂ। ਆਹ ਵੇਖੋ, ਸਾਰਾ ਕੁਝ ਅਸੀਂ ਸਾਫ਼ ਸਫਾਈ ਕਰਕੇ, ਕੱਟ ਕੁੱਟ ਕੇ ਸਭ ਕੁਝ ਰੱਖ ਲਿੱਤਾ ਹੈ। ਬਸ ਹੁਣ ਅਸੀਂ ਬਣਾਣੇ ਧਰਨ ਲੱਗੇ ਆਂ ਤੇ ਤੁਹਾਨੂੰ ਦਿਖਾਨੇ ਆਂ ਵੀ ਅਸੀਂ ਕਿਸ ਤਰ੍ਹਾਂ ਧਰਨੇ ਨੇ। ਆਹ ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ। ਆਹ ਗੈਸ ਲਗਾ ਲਈ। ਫਿਰ ਅਸੀਂ ਆਪਣਾ ਧਰਾਂਗੇ ਕੂਕਰ। ਕੂਕਰ 'ਚ ਅਸੀਂ ਜਿੰਨਾ ਕੁ ਪਾਣੀ ਪਾਣਾ, ਸਿਰਫ ਅਸੀਂ ਉਸੇ ਹਿਸਾਬ ਨਾਲ ਪਾਵਾਂਗੇ। ਆਹ ਦੇਖੋ, ਕੂਕਰ ਨੂੰ ਧਰ ਲਿੱਤਾ। ਅਸੀਂ 1.5 ਗਲਾਸ ਪਾਣੀ ਦਾ ਪਾਵਾਂਗੇ, ਕਿਉਂਕਿ ਸ਼ਲਗਮ ਪਾਣੀ ਛੱਡ ਦਿੰਦੇ ਨੇ। ਉਸੇ ਹੀ ਹਿਸਾਬ ਨਾਲ ਪਾਣੀ ਪਾਵਾਂਗੇ ਜਿਹਦੇ ਹਿਸਾਬ ਨਾਲ ਸਾਡਾ ਘੋਟਾ ਫਿਰ ਸਕੇ ਚੰਗੀ ਤਰ੍ਹਾਂ। ਆਹ ਅਸੀਂ 1.5 ਗਲਾਸ ਪਾਣੀ ਦਾ ਪਾ ਲਿਆ। ਹੁਣ ਅਸੀਂ ਆਪਣੇ ਜਿਹੜੇ ਸ਼ਲਗਮ ਧੋ ਕੇ ਰੱਖੇ ਆ, ਅਸੀਂ ਉਹ ਪਾ ਦਾਂਗੇ। ਇਹ ਦੇਖੋ ਕਿੰਨੇ ਵਧੀਆ ਹੋ ਚੁੱਕੇ ਨੇ, ਇਹ ਸਾਰੇ ਪਾ ਦੇਵਾਂਗੇ। ਅੱਧਾ ਚਮਚ ਅਸੀਂ ਹਲਦੀ ਦਾ ਪਾ ਦਾਂਗੇ, ਹਲਦੀ ਪਾਊਡਰ। ਇਹ ਦੇਖੋ, ਜਿਹਦੇ ਨਾਲ ਸਾਡੀ ਹਲਦੀ ਵਿੱਚ ਮਿਕਸ ਹੋ ਸਕੇ। ਤੇ ਅਸੀਂ ਇਹਨੂੰ ਸੀਟੀਆਂ ਲਗਾ ਲਾਂਗੇ ਤਾਂ ਜੋ ਸਾਡੇ ਸ਼ਲਗਮ ਬਹੁਤ ਵਧੀਆ ਤੇ ਸਹੀ ਬਣਨ। ਲੋੜ ਅਨੁਸਾਰ ਅਸੀਂ ਆਪਣਾ ਨਮਕ ਪਾ ਲਾਂਗੇ। ਨਮਕ ਅਸੀਂ ਜ਼ਿਆਦਾ ਨਹੀਂ ਪਾਣਾ, ਕਿਉਂਕਿ ਸ਼ਲਗਮ ਬਹੁਤ ਥੋੜੇ ਹੋ ਜਾਂਦੇ ਨੇ। ਹਿਸਾਬ ਨਾਲ ਪਾਇਓ, ਜਿਹੜਾ ਨਮਕ ਤੇਜ਼ ਨਾ ਹੋ ਜਾਏ। ਇਹ ਦੇਖੋ, ਅਸੀਂ ਨਮਕ ਵੀ ਆਪਣਾ ਪਾ ਲਿੱਤਾ। ਹੁਣ ਅਸੀਂ ਕੂਕਰ ਨੂੰ ਬੰਦ ਕਰਕੇ ਤੇ ਚਾਰ ਪੰਜ ਸੀਟੀਆਂ ਮਰਵਾ ਲਾਂਗੇ। ਇਹ ਦੇਖੋ, ਇਹ ਅਸੀਂ ਬੰਦ ਕਰਕੇ ਧਰ ਦਿੱਤਾ। ਹੁਣ ਅਸੀਂ ਕਿਸ ਤਰ੍ਹਾਂ ਬਣਾਨੇ ਆਂ ਤੇ ਤੁਹਾਨੂੰ ਦਿਖਾਨੇ ਵੀ ਘੋਟੇ ਵਾਲੇ ਸ਼ਲਗਮ ਕਿਸ ਤਰੀਕੇ ਬਣਦੇ ਨੇ। ਇੱਕ ਪਾਸੇ ਦੇਖੋ, ਅਸੀਂ ਆਪਣਾ ਆਟਾ ਗੁੰਨਣ ਲੱਗੇ ਆਂ। ਗੁੰਨ ਕੇ ਰੱਖ ਲਾਂਗੇ ਤਾਂ ਜੋ ਅਸੀਂ ਫੁਲਕੇ ਵੀ ਜਲਦੀ ਲਾਹ ਲਈਏ। ਆਹ ਦੇਖੋ, ਸਾਡਾ ਆਟਾ ਗੁੱਝ ਚੁੱਕਾ ਹੈ। ਦੇਖੋ ਕਿੰਨਾ ਵਧੀਆ ਗੁੰਨ ਕੇ ਅਸੀਂ ਰੱਖ ਲਿੱਤਾ ਹੈ। ਤੇ ਹੁਣ ਅਸੀਂ ਸ਼ਲਗਮਾਂ ਦੇ ਨਾਲ ਬਣਾਵਾਂਗੇ ਤੇ ਰੋਟੀ ਖਾਵਾਂਗੇ। ਆਹ ਦੇਖੋ, ਸੀਟੀਆਂ ਲੱਗਣ ਲੱਗ ਪਈਆਂ ਨੇ।
ਚਾਰ ਪੰਜ ਸੀਟੀਆਂ ਵੱਜ ਜਾਣਗੀਆਂ ਤੇ ਅਸੀਂ ਆਪਣੇ ਸ਼ਲਗਮ ਉਤਾਰ ਲਾਂਗੇ। ਉਤਾਰ ਕੇ ਦੇਖ ਲਵਾਂਗੇ ਵੀ ਇਹ ਬਣ ਗਏ ਆ ਜਾਂ ਨਹੀਂ ਬਣੇ। ਫਿਰ ਬਣਾ ਕੇ ਫਿਰ ਇਹਨਾਂ ਨੂੰ ਘੋਟਾ ਫੇਰ ਕੇ ਫਿਰ ਅਸੀਂ ਤੜਕਾ ਲਗਾਵਾਂਗੇ। ਇੱਕ ਵਾਰ ਅਸੀਂ ਹਿਲਾ ਕੇ ਦੇਖ ਲਵਾਂਗੇ ਵੀ ਸਾਡੇ ਹੋ ਗਏ ਨੇ। ਦੇਖੋ, ਬਣ ਚੁੱਕੇ ਨੇ। ਦੋ ਕੁ ਸੀਟੀਆਂ ਅਸੀਂ ਹੋਰ ਮਰਾ ਲਾਂਗੇ ਤੇ ਥੋੜ੍ਹੀ ਜਿਹੀ ਅਸੀਂ ਇਹਦੇ ਵਿੱਚ ਚੀਨੀ ਪਾਵਾਂਗੇ ਤਾਂ ਜੋ ਸਾਡੇ ਸ਼ਲਗਮ ਥੋੜ੍ਹੇ ਵਧੀਆ ਤਰੀਕੇ ਬਣ ਜਾਣ। ਦੇਖੋ, ਥੋੜ੍ਹੀ ਜਿਹੀ ਅਸੀਂ ਖੰਡ ਪਾ ਦਿੱਤੀ ਇਹਦੇ 'ਚ। ਇਹਦੇ ਨਾਲ ਥੋੜ੍ਹੀ ਜਿਹੀ ਇਹਦੇ 'ਚ ਜਿਹੜੀ ਕੜਤਣ ਹੁੰਦੀ ਆ, ਖਤਮ ਹੋ ਜਾਂਦੀ ਆ। ਇਹ ਪਾ ਕੇ ਤੇ ਅਸੀਂ ਇੱਕ ਅੱਧੀ ਸੀਟੀ ਹੋਰ ਮਰਾ ਲਾਂਗੇ। ਆਹ ਵੇਖੋ, ਸਾਡੀਆਂ ਸੀਟੀਆਂ ਵੱਜਣੀਆਂ ਸ਼ੁਰੂ ਹੋ ਗਈਆਂ ਨੇ। ਹੁਣ ਅਸੀਂ ਤਿੰਨ ਸੀਟੀਆਂ ਹੋਰ ਮਰਵਾ ਲਈਆਂ ਹੈ ਤੇ ਇਹਨੂੰ ਵਜਾ ਕੇ ਸੀਟੀਆਂ, ਵਿਸਲ ਵਜਵਾ ਕੇ ਅਸੀਂ ਇਹਨੂੰ ਥੱਲੇ ਉਤਾਰ ਲਵਾਂਗੇ ਤੇ ਫਿਰ ਅਸੀਂ ਰੱਖਾਂਗੇ ਆਪਣੀ ਕੜਾਹੀ। ਸ਼ਲਗਮ ਸਾਡੇ ਬਣ ਚੁੱਕੇ ਨੇ। ਸਭ ਤੋਂ ਪਹਿਲਾਂ ਅਸੀਂ ਥੱਲੇ ਉਤਾਰ ਲਵਾਂਗੇ, ਫਿਰ ਅਸੀਂ ਆਪਣੀ ਰੱਖ ਲਵਾਂਗੇ ਕੜਾਹੀ, ਜਿਹਦੇ ਵਿੱਚ ਅਸੀਂ ਸ਼ਲਗਮਾਂ ਨੂੰ ਤੜਕਾ ਲਗਾਉਣਾ ਹੈ ਤੇ ਘੋਟੇ ਵਾਲੇ ਬਣਾਣੇ ਨੇ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਣੀ ਹੁੰਦਾ ਹੈ ਕੜਾਹੀ 'ਚ, ਜਦੋਂ ਸਾਫ਼ ਕਰਕੇ ਰੱਖੀਏ ਤੇ ਇਹਨੂੰ ਪਹਿਲਾਂ ਸਾਫ਼ ਕਰ ਲਈਏ। ਫਿਰ ਅਸੀਂ ਇਹਦੇ ਵਿੱਚ ਪਾ ਦਿੰਨੇ ਆਪਣਾ ਸਰ੍ਹੋਂ ਦਾ ਤੇਲ, ਜਿਹਦਾ ਅਸੀਂ ਤੜਕਾ ਲਗਾਣਾ ਹੈ। ਇਹ ਦੇਖੋ, ਜਿੰਨਾ ਕੁ ਤੁਸੀਂ ਖਾਣਾ ਚਾਹੁੰਦੇ ਹੋ, ਤੁਸੀਂ ਉਸੇ ਹਿਸਾਬ ਦੇ ਨਾਲ ਤੇਲ ਪਾ ਲਿਓ ਆਪਣਾ। ਇਹ ਦੇਖੋ, ਅਸੀਂ ਦੋ ਕੜਛੀਆਂ ਪਾਵਾਂਗੇ ਤੇਲ ਦੀਆਂ ਤੇ ਆਪਣਾ ਤੇਲ ਗਰਮ ਧਰ ਦਿੰਨੇ ਆਂ ਤੇ ਫਿਰ ਅਸੀਂ ਲਗਾਨੇ ਆਂ ਤੜਕਾ। ਇਹ ਦੇਖੋ, ਤੇਲ ਸਾਡਾ ਸੜ ਚੁੱਕਾ ਹੈ, ਧੂੰਆਂ ਮਾਰ ਰਿਹਾ ਹੈ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਜੀਰਾ। ਜੀਰਾ ਤੜਕਾ ਲਗਾ ਕੇ ਫਿਰ ਅਸੀਂ ਨਾਲ ਹੀ ਪਾ ਦਾਂਗੇ ਆਪਣਾ ਅਦਰਕ। ਦੇਖੋ, ਬਹੁਤ ਵਧੀਆ ਬਣਦੇ ਨੇ, ਬਹੁਤ ਸਵਾਦ ਬਣਦੇ ਨੇ। ਅਦਰਕ ਪਾਉਣ ਤੋਂ ਬਾਅਦ ਅਸੀਂ ਪਾ ਦਾਂਗੇ ਆਪਣੇ ਪਿਆਜ਼, ਜਿਹੜੇ ਅਸੀਂ ਬਰੀਕ ਬਰੀਕ ਕੱਟੇ ਨੇ, ਉਹ ਪਾ ਦਾਂਗੇ। ਬਹੁਤ ਵਧੀਆ ਬਣਦੇ ਆ। ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਲਾਲ ਕਰ ਲਾਂਗੇ। ਫਿਰ ਅਸੀਂ ਆਪਣੇ ਟਮਾਟਰ ਪਾਵਾਂਗੇ, ਜਿਹੜੇ ਅਸੀਂ ਕੱਟ ਕੇ ਰੱਖੇ ਹੋਏ ਨੇ। ਨਾਲ ਪਾ ਦਾਂਗੇ ਅਸੀਂ ਹਰੀਆਂ ਮਿਰਚਾਂ, ਅਸੀਂ ਲਾਲ ਮਿਰਚਾਂ ਨਹੀਂ ਖਾਂਦੇ। ਆਹ ਦੇਖੋ, ਹਰੀਆਂ ਮਿਰਚਾਂ ਪਾਤੀਆਂ। ਇਹ ਟਮਾਟਰ ਕੱਟੇ ਨੇ, ਲਾਲ ਪਿਆਜ਼ ਹੋਣਗੇ, ਫਿਰ ਅਸੀਂ ਪਾਵਾਂਗੇ। ਆਹ ਦੇਖੋ, ਸਾਡੇ ਪਿਆਜ਼ ਲਾਲ ਹੋ ਚੁੱਕੇ ਨੇ ਕਿੰਨੇ ਵਧੀਆ ਤਰੀਕੇ। ਵੇਖੋ, ਕਿੰਨੇ ਵਧੀਆ ਲਾਲ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਟਮਾਟਰ, ਤਾਂ ਜੋ ਸਾਡੇ ਟਮਾਟਰ ਵੀ ਚੰਗੀ ਤਰ੍ਹਾਂ ਭੁੱਜ ਸਕਣ। ਥੋੜ੍ਹੀ ਜਿਹੀ ਅਸੀਂ ਪਾ ਦਾਂਗੇ ਇਹਦੇ 'ਚ ਕਲਰਫੁਲ ਮਿਰਚ। ਆਹ ਦੇਖੋ, ਜਿਹਦੇ ਨਾਲ ਸਾਡੇ ਸ਼ਲਗਮਾਂ 'ਚ ਥੋੜ੍ਹਾ ਜਿਹਾ ਕਲਰ ਆ ਜਾਏ। ਆਹ ਦੇਖੋ, ਹੁਣ ਅਸੀਂ ਪਾ ਦੇਵਾਂਗੇ ਆਪਣੇ ਟਮਾਟਰ ਜਿਹੜੇ ਅਸੀਂ ਕੱਟ ਕੇ ਰੱਖੇ ਨੇ। ਬਹੁਤ ਛੋਟੇ ਛੋਟੇ ਨਹੀਂ ਕੱਟਣੇ, ਲੰਬੇ ਲੰਬੇ ਕੱਟਣੇ ਆ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਵਾਂਗੇ ਤੇ ਆਪਣਾ ਮਸਾਲਾ ਤਿਆਰ ਕਰ ਲਵਾਂਗੇ, ਜਿਹੜਾ ਅਸੀਂ ਸ਼ਲਗਮਾਂ 'ਚ ਪਾ ਰਹੇ ਹਾਂ।
ਆ ਦੇਖੋ, ਮਸਾਲਾ ਸਾਡਾ ਤਿਆਰ ਹੋ ਚੁੱਕਾ ਹੈ। ਵੇਖੋ ਕਿੰਨਾ ਸੋਹਣਾ ਕਲਰ ਆ ਚੁੱਕਾ ਹੈ। ਵੇਖੋ, ਟਮਾਟਰ ਭੁੱਜ ਗਏ ਨੇ ਬਿਲਕੁਲ, ਬਹੁਤ ਵਧੀਆ ਤਰੀਕੇ ਹੋ ਚੁੱਕੇ ਨੇ। ਹੁਣ ਅਸੀਂ ਆਪਣੇ ਸ਼ਲਗਮ ਪਾ ਦੇਵਾਂਗੇ, ਜਿਹੜੇ ਅਸੀਂ ਆਪਣੇ ਘੋਟ ਕੇ ਰੱਖੇ ਹੋਏ ਆ। ਦੇਖੋ, ਅਸੀਂ ਸਾਰੇ ਸ਼ਲਗਮ ਪਾ ਦੇਵਾਂਗੇ। ਆ ਦੇਖੋ, ਇਹ ਅਸੀਂ ਲਗਾ ਲਿੱਤਾ ਤੜਕਾ। ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਧਰ ਲਵਾਂਗੇ, ਚੰਗੀ ਤਰ੍ਹਾਂ ਰਿੰਨ੍ਹ ਲਵਾਂਗੇ, ਤਾਂ ਜੋ ਸਾਡਾ ਮਸਾਲਾ ਇਹ ਮਿਕਸ ਹੋ ਸਕੇ ਇਹਦੇ 'ਚ। ਇਹ ਦੇਖੋ, ਬਹੁਤ ਵਧੀਆ ਲੱਗਦੇ ਨੇ, ਬਹੁਤ ਵਧੀਆ ਬਣਦੇ ਨੇ। ਤੁਸੀਂ ਜ਼ਰੂਰ ਬਣਾਣੇ ਨੇ ਤੇ ਖਾਣੇ ਨੇ ਬਣਾ ਕੇ, ਬਹੁਤ ਹੀ ਮਜ਼ਾ ਆਉਂਦਾ ਹੈ। ਇਹਦੇ 'ਚ ਪਾਇਓ ਨਾਲ ਮੱਖਣ ਜਾਂ ਦੇਸੀ ਘਿਓ ਤੇ ਮਜ਼ਾ ਆ ਜਾਂਦਾ ਰੋਟੀ ਦਾ। ਕਣਕ ਦੀ ਪਕਾਇਓ ਚਾਹੇ ਮੱਕੀ ਦੀ ਪਕਾਇਓ, ਬਹੁਤ ਵਧੀਆ ਲੱਗਦੀ ਹੈ। ਇਹ ਦੇਖੋ, ਹੁਣ ਥੋੜ੍ਹੀ ਦੇਰ ਅਸੀਂ ਇਹਨੂੰ ਰਿੰਨ੍ਹ ਲਵਾਂਗੇ ਤੇ ਰਿੰਨ੍ਹ ਕੇ ਤੇ ਫਿਰ ਇਹਨੂੰ ਅਸੀਂ ਖਾਵਾਂਗੇ। ਇਹ ਅਸੀਂ ਪਾਵਾਂਗੇ ਉੱਪਰ ਹਰਿਆ ਧਨੀਆ, ਬਹੁਤ ਵਧੀਆ ਲੱਗਦਾ। ਦੇਖੋ, ਬਹੁਤ ਮਜ਼ਾ ਆਉਂਦਾ ਹੈ। ਇਹ ਦੇਖੋ, ਇੱਕ ਵਾਰੀ ਬਣਾਇਓ ਤੇ ਬਣਾ ਕੇ ਜ਼ਰੂਰ ਖਾਇਓ। ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਵੇਖੋ ਜੀ, ਕਿੰਨੇ ਵਧੀਆ ਬਣ ਚੁੱਕੇ ਨੇ ਤੇ ਬਹੁਤ ਵਧੀਆ ਬਣ ਚੁੱਕੇ ਨੇ। ਇਸੇ ਤਰੀਕੇ ਤੁਸੀਂ ਕੋਟੇ ਵਾਲੇ ਸ਼ਲਗਮ ਬਣਾਣੇ ਨੇ ਤੇ ਬਣਾ ਕੇ ਖਾਣੇ ਨੇ ਤੇ ਮੈਨੂੰ ਦੱਸਣਾ ਹੈ ਵੀ ਤੁਹਾਨੂੰ ਇਸ ਤਰ੍ਹਾਂ ਦੇ ਸ਼ਲਗਮ ਖਾ ਕੇ ਕਿਸ ਤਰ੍ਹਾਂ ਦਾ ਲੱਗਾ। ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰਿਓ ਤੇ ਮੇਰੀ ਵੀਡੀਓ ਪੂਰੀ ਦੇਖਿਆ ਕਰੋ। ਆਹ ਦੇਖੋ ਜੀ, ਸਾਡੇ ਸ਼ਲਗਮ ਬਣ ਚੁੱਕੇ ਨੇ, ਰੋਟੀ ਬਣ ਚੁੱਕੀ ਹੈ, ਦੇਸੀ ਘਿਓ ਵਿੱਚ ਪਾਇਆ ਹੈ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਫੁੱਲ ਵਾਚ ਕਰਿਓ ਤੇ ਜ਼ਰੂਰ ਦੇਖਿਓ ਤੇ ਸ਼ਲਗਮ ਜ਼ਰੂਰ ਬਣਾਇਓ। ਜੇ ਤੁਹਾਨੂੰ ਨਹੀਂ ਵੀ ਚੰਗੇ ਲੱਗਣ ਤਾਂ ਤਦ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। Bye YouTube family, bye.